ਸਵਰਾਜ ਕੰਪਨੀ ਦਾ ਬਹੁਤ ਪਿਆਰਾ ਸੰਦ ਆਇਆ ਸੱਜਣੋ। ਇਹ ਤੇ 12 ਹਾਰਸ ਪਾਵਰ ਦਾ ਇੰਜਣ ਲੱਗਿਆ ਹੋਇਆ, ਨਾਲ ਹੀ ਤੁਹਾਨੂੰ ਰੂਟਾਵੇਟਰ ਮਿਲੂਗਾ।
ਹਾਂ ਮਤਲਬ ਯਾਰ ਲੈਫਟ ਦੇਖ ਪ੍ਰੀਤ, ਗੱਲ ਇਹ ਆ,
50% ਸਬਸਿਡੀ ਦੀ ਵੀ ਸੁਵਿਧਾ ਹੈਗੀ ਆ। ਇਹ ਤੁਸੀਂ ਇਹ ਕਹਿ ਲਓ ਵੀ ਯਾਰ ਓਨੇ ਕੁ ਮੁੱਲ 'ਚ ਪੈ ਜਾਂਦਾ ਵੀ ਜਿੰਨੇ ਕੁ ਮੁੱਲ 'ਚ ਆਮ ਏਡਾ ਰੂਟਾਵੇਟਰ ਮਿਲਦਾ।
ਆਹ ਲੈਫਟ ਫੇਸ ਬੰਨ ਲਈ, ਇੱਥੇ ਗੇਅਰ ਠੋਕਾਂ, ਇੱਥੋਂ ਹਾਈ ਪਾ ਲਿਆ ਮੈਂ, ਇਹ ਤਾਂ ਗਾਂਹ ਨੂੰ ਪਊਗਾ ਲੋਕ ਪਹਿਲਾਂ ਇੱਧਰ ਨੂੰ।
ਬੜਾ ਪਿਆਰਾ ਸੰਦ ਹੈ, ਹਰੇਕ ਫੀਚਰ ਆ ਜਿਹੜਾ ਮਤਲਬ ਵੱਡੇ ਤੋਂ ਵੱਡੇ ਟਰੈਕਟਰ ਤੇ ਸਵਰਾਜ ਨੇ ਫੀਚਰ ਲਾਇਆ ਨਾ, ਉਹ ਇਹਦੇ 'ਚ ਹਰੇਕ ਫੀਚਰ ਆ। ਲੈਫਟ ਪਾਵਰ ਸਭ ਕਮਾਲ ਚੀਜ਼ ਆ ਯਾਰ।
ਕਿਉਂ ਉਹ ਬਾਲਾ ਹਾਈਆ
ਆ ਜੋ ਸਾਰਾ ਚਲਾ ਕੇ ਚੈੱਕ ਕਰਦੇ ਆ, ਅਗਲੀ ਵੀਡੀਓ ਦੇ ਵਿੱਚ ਇਹਦੀ ਸਾਰੀ ਜਾਣਕਾਰੀ ਦੇਵਾਂਗੇ।
ਆ ਤੇ ਉਹ ਉੱਠਦਾ ਮੂਹਰੋਂ ਯਾਰ, ਆਈ ਬਹੁਤ ਵਧੀਆ ਯਾਰ ਪ੍ਰੀਤ ਇਹਦਾ।
ਆਹ ਵੀਡੀਓ ਦੇਖੋ।
ਫਿਰ ਆਹ ਦੇਖੀ ਬੱਟ ਤੋਂ ਦੇਖੀ ਪੂਰਾ ਉਹ ਸਸਪੈਂਸ਼ਨ ਵਾਲਾ ਵੀ ਜੁਗਾੜ ਪੂਰਾ ਇੱਥੇ ਦੇਣੇ ਆ ਲਾ ਕੇ। ਆ ਨਾ ਪੂਰਾ ਕਰੜਾ ਥਾਂ ਆ, ਮੇਰੇ ਦਿਮਾਗ 'ਚ ਆਈ ਸੀ ਗੱਲ ਉਦੋਂ ਬੋਲਣ ਵਾਸਤੇ। ਆ ਪੂਰਾ ਕਰੜਾ ਥਾਂ ਏ, ਇਹ ਨਾ ਪਲਾਟ ਆ Ludhiana ਏ ਦਾ, ਮਤਲਬ ਪਲਾਟ ਆ ਇਹ ਖਾਲੀ ਪਏ ਆ, ਤੁਸੀਂ ਦੇਖ ਲਓ, ਤੇ ਬੰਜਰ ਆ ਜਮਾ, ਰੱਪੜ ਵਾਹਣ ਆ। ਆਪਾਂ ਇਹ 'ਚ ਇਹਦਾ ਜਾਨ ਪਰਖਦੇ ਆ ਵੀ ਕਿੰਨਾ ਕੁ ਇਹਦੇ ਵਿੱਚ ਪ੍ਰਾਹੁਣਾ ਹੈਗਾ। ਲੋ ਗੇਅਰ ਲਾ ਲੈਣ ਦੇ ਮੈਨੂੰ। ਆ ਨਿਊਟਰਲ ਹੋ ਗਿਆ, ਹਾਂ ਆ ਲੋ ਲੱਗ ਗਿਆ, ਹਾਂ ਨਹੀਂ ਨਹੀਂ ਲੋ ਲੱਗ ਗਿਆ। ਆ ਇਹਦਾ ਪੀਟੀਓ ਇੱਧਰ ਲੱਗੂਗੀ। ਆ ਸੀ ਸਿੰਗਲ ਕਲੱਚ ਆ, ਜਿਵੇਂ ਪੁਰਾਣਾ 735 ਟਰੈਕਟਰ ਨਹੀਂ ਹੁੰਦਾ ਸੀਗਾ। ਹਾਂ ਜਾਨ ਆ ਪੂਰੀ ਪ੍ਰੀਤ, ਤੇਰੇ ਯਾਰ ਚ ਜਾਨ ਬਹੁਤ ਆ, ਅੱਲਾ ਬਾਹਲੀ ਜਾਨ ਆ ਓਏ, ਆਏ ਨਹੀਂ ਗੱਲ। ਓਏ ਓਏ ਇਹਦਾ ਟਾਇਰ ਪਏ ਆ, ਉਹ ਉਹਦੇ ਹੋਰ ਦੇ ਉੱਤੋਂ ਦੀ ਲੰਘਾਉਂਦੇ ਆ, ਮਰ ਜੂਗਾ ਇਹ। ਇਹਦਾ ਟਾਇਰ ਪਏ ਆ ਇੱਥੇ, ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ। ਪ੍ਰੀਤ ਚੱਲਦਾ, ਕੈਮਰਾ ਨਾ ਬੰਦ ਕਰੀ। ਆ ਸਵਰਾਜ ਵਾਲਿਆਂ ਦੀ ਇੱਜ਼ਤ ਦਾ ਸਵਾਲ ਆ। ਹੈਗਾ ਗਿੱਲਾ ਕਿਤੇ ਬੱਟਿਆਂ 'ਚ ਨਾ ਬਾੜ ਦੀਂ, ਕਤਲ ਕਰਾ ਦੀਂ ਮੈਥੋਂ ਇਹਦਾ।
ਯਾਰ ਸਸਪੈਂਸ਼ਨ ਦੇਖ ਇਹਦੀ ਕਿੰਨੀ ਘੈਂਟ ਆ। ਐ ਇੱਥੋਂ ਹੀ ਸੱਟਦੇ ਆ। ਲੈ ਹੁਣ ਬਾਹਲਾ ਕਰੜਾ ਕਰਤਾ। ਉਹ ਲਵੱਤੇ ਜੇ ਥਾਂ ਤੇ ਲਾਉਂਦਾ ਕਰਦੇ ਓਏ, ਜਿੱਥੋਂ ਦੀ ਦੋ ਵਾਰੀ ਲੰਘ ਗਿਆ ਨਾ ਪ੍ਰੀਤ। ਆ ਦੇਖ ਜਿੱਥੇ ਦੇਖੀ ਪ੍ਰੀਤ ਠਾਉਂਦਾ ਕਰਦਾ ਇੱਥੋਂ ਓਏ। ਆ ਮੈਂ ਫੁੱਲ ਸੜਤੀ ਲੈਫਟ ਆ, ਦੇਖ ਬਣਾਉਂਦਾ। ਸਾਰੇ Ludhiana ਦੇ ਆਲੇ ਦਾਲੇ ਦੀ ਗੇੜਾ ਦੇ ਦੂੰ। ਦੇਖ ਪ੍ਰੀਤ ਬਣਾਉਂਦਾ, ਦੇਖ ਥੱਲੇ ਉਹ ਦੇਖ ਕਿੰਨੇ ਪੜਦਾ। ਦੇਖ ਕਿਉਂ ਓਏ, ਦੇਖ ਭੈਣ ਨੂੰ ਤੜਾ ਨਾ ਦਿਓ ਮੈਥੋਂ, ਇੱਟਾਂ 'ਚ ਵਾੜਤਾ। ਇੱਥੇ ਪੈ ਲੈਣ ਦੇ ਰਹਿਲੀ ਮੈਨੂੰ, ਘੁਮਾ ਲੈਣ ਦੇ, ਘੁਮਾ ਲੈਣ ਦੇ। ਦੇਖ ਤਾਂ ਹੀ ਪ੍ਰੀਤ। ਉਹ ਯਾਰ ਐਂ ਮੁੜਦਾ ਵੀ ਸੌਖਾ। ਹਾਂ, ਹਜੇ ਤਾਂ ਬ੍ਰੇਕ ਨਹੀਂ ਲਾਏ ਮੈਂ, ਅੰਦਰਲੇ ਬ੍ਰੇਕਾਂ ਤੇ ਮੁੜਦਾ। ਐ ਬ੍ਰੇਕ ਲੈ, ਉਹ ਬ੍ਰੇਕ ਆ। ਆ ਚੱਕਿਓ, ਬਹੁਤ ਵਧੀਆ ਚੀਜ਼ ਆ। ਪ੍ਰੀਤ, ਬ੍ਰੇਕਾਂ ਦੇ ਦੇਖੀ ਮੁੜਦਾ। ਕਰ ਗੱਲ ਕਿਉਂ, ਅੱਗ ਦੀ ਲਾਟ ਆ। ਆ ਬੂਟੀ ਤੋਂ ਦੀ ਲੰਘਾਉਂ ਤੂੰ ਦੇਖੀ ਜਾਂਦਾ। ਆ ਬੂਟੀ ਆਖਰੀ ਵਾਰ ਦਰਸ਼ਨ ਕਰ ਲਓ ਇਹਦੇ। ਬਸ ਡੂੰਘਾਈ ਦੇਖੋ। ਆ ਪ੍ਰੀਤ ਉਰੇ ਆ ਓਏ, ਜਿਹੜੇ ਵਾਹਣ ਦੇ ਵਿੱਚ ਦੀ ਕਿਤੇ ਟਰੈਕਟਰ ਹੀ ਨਹੀਂ ਲੰਘਿਆ ਯਾਰ। ਦੇਖੋ ਯਾਰ ਡੂੰਘਾਈ, ਕਮਾਲ ਆ ਯਾਰ, ਬਹੁਤ ਕਮਾਲ ਆ ਯਾਰ, ਸਿਰਾ ਯਾਰ ਜੀ ਸਿਰਾ। ਆਹ ਦੇਖੋ, ਇਹੋ ਜਿਹੀਆਂ ਬੂਟੀਆਂ ਸੀ ਤੇ ਖਤਮ ਕਰਤੇ, ਨਸਲ ਨਾਸ ਕਰਤੀ ਇੱਕ ਵਾਰੀ ਲੰਘ ਕੇ। ਦੋ ਵਾਰੀ ਜਿੱਥੋਂ ਦੀ ਲੰਘ ਗਿਆ ਨਾ, ਸੁਰਮਾ ਬਣਾ ਦੂ। ਫਿਰ ਸਭ ਤੋਂ ਵਧੀਆ ਗੱਲ ਆ, ਚਲਾਉਣ ਦਾ ਸਵਾਦ ਆਉਂਦਾ, ਆਨੰਦ ਆਉਂਦਾ। ਐ ਨਹੀਂ ਜਗਾੜੂ ਸੰਦ ਨਹੀਂ, ਸੰਦ ਦਾ ਨਜ਼ਾਰਾ ਆ ਰਿਹਾ। ਪਤਾ ਲੱਗ ਰਿਹਾ ਸੀ ਵੀ ਕੋਈ ਘੈਂਟ ਚੀਜ਼ ਕਿਸੇ ਖਾਨਦਾਨੀ ਬੰਦੇ ਦੀ ਬਣਾਈ ਵੀ ਚੀਜ਼ ਚਲਾ ਰਹੇ ਆ, ਸਵਾਦ ਆ ਰਿਹਾ ਸੀ।
ਟਰੈਕਟਰ ਨਾਲੋਂ ਵੱਧ ਡੂੰਘਾਈ ਲੈ ਕੇ ਜਾਂਦਾ ਜੀ। ਜਾਪਾਨੀ ਕੰਪਨੀਆਂ ਦਾ ਦਿਮਾਗ, ਹਿੰਦੁਸਤਾਨੀ ਕੰਪਨੀਆਂ ਦਾ ਦਿਮਾਗ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਤਿੰਨ ਵੱਡੀ ਵੱਡੀ ਕੰਪਨੀਆਂ ਦਾ ਦਿਮਾਗ ਇਹਦੇ ਵਿੱਚ ਲੱਗ ਗਿਆ ਇਹਨੂੰ ਬਣਾਉਣ 'ਚ। ਠੀਕ ਹੈ ਜੀ। ਅੱਜ ਕੱਲ੍ਹ ਜ਼ਮੀਨਾਂ ਛੋਟੀਆਂ ਹੋਈ ਜਾਂਦੀਆਂ ਨੇ ਲੋਕਾਂ ਕੋਲੇ, ਸਿੱਧੀ ਜਿਹੀ ਗੱਲ ਆ, ਅੱਗੇ ਵੰਡੀਆਂ ਜਾ ਰਹੀਆਂ ਨੇਗੀਆਂ, ਲੋਕੀ ਖੇਤੀ ਛੱਡ ਰਿਹਾ। ਜਿਹੜੇ ਲੋਕੀ ਖੇਤੀ ਛੱਡ ਰਹੇ ਆ ਲੇਬਰ ਨਾ ਮਿਲਣ ਕਰਕੇ, ਉਹਨਾਂ ਨੂੰ ਵਾਪਸ ਖੇਤੀ ਨਾਲ ਜੋੜਨ ਲਈ ਇਹਨਾਂ ਨੇ ਇਹ ਸੰਦ ਬਣਾਇਆ। ਟਰੈਕਟਰ ਦੇਖੋ ਜੀ ਮਹਿੰਗਾ ਆਉਂਦਾ, ਸਿੱਧੀ ਜਿਹੀ ਗੱਲ ਆ, ਹਰ ਕਿਸੇ ਦੀ ਪਾਕਟ 'ਚ ਨਹੀਂ ਪੈਂਦਾ ਜੇ ਵਧੀਆ ਟਰੈਕਟਰ ਲੈਣਾ, ਕੰਪਨੀ ਦਾ ਲੈਣਾ। ਤੇ ਇਸ ਕਰਕੇ ਜਿਹੜਾ ਹੈਗਾ ਕੰਪਨੀ ਚਾਹੁੰਦੀ ਹੈ ਵੀ ਲੋਕੀ ਖੇਤੀ ਨਾਲ ਜੁੜਨ, ਠੀਕ ਹੈ ਜੀ, ਬਾਗਬਾਨੀ 'ਚ ਜਾਣ, ਸਬਜ਼ੀਆਂ ਦੇ ਵਿੱਚ ਜਾਣ। ਛੋਟਾ ਬੰਦਾ ਵੀ ਆਪਣਾ ਜਿਹੜਾ ਹੈਗਾ ਇੱਕ ਤਰੀਕੇ ਦਾ ਕਹਿ ਸਕਦਾ ਵੀ ਮੇਰੇ ਘਰੇ ਟਰੈਕਟਰ ਖੜ੍ਹਾ, ਉਹਨਾਂ ਲਈ ਇਹ ਹੈਗਾ। ਨਾ ਕੋਈ ਆਰਸੀ ਦਾ ਝੰਜਟ, ਨਾ ਕੋਈ ਚਲਾਨ ਦਾ ਝੰਜਟ ਇਹਦੇ ਵਿੱਚ, ਠੀਕ ਹੈ ਜੀ, ਕਾਪੀ ਦਾ ਝੰਜਟ, ਕਿਸੇ ਨੂੰ ਵੇਚਣਾ ਕਰਨਾ ਤਾਂ ਵੀ ਸੌਖਾ, ਸਿੱਧਾ ਹੀ ਜਾਓ, ਕੋਈ ਬਾਹਰ ਦਾ ਖਰਚਾ ਨਹੀਂ ਹੈਗਾ।
ਤੇ ਇੱਕ ਗੱਲ ਹੋਰ ਆ, ਸਬਸਿਡੀ ਤਾਂ ਇਹਦੇ ਉੱਤੇ ਹੈ ਹੀ ਹੈ, 50% ਸਬਸਿਡੀ ਹੈ ਇਹਦੇ ਉੱਪਰ। ਤੇ ਇੱਕ ਤੁਹਾਨੂੰ ਮੈਂ ਗੱਲ ਦੱਸਦਾ ਵੀ ਜਿਹੜੇ ਬੰਦਿਆਂ ਕੋਲੇ ਆਪਾਂ ਖੜੇ ਆ, ਇਹ ਮਤਲਬ ਪੂਰੇ Punjab ਦੀ
ਸਾਡੇ ਕੋਲ ਜਿਹੜਾ ਹੈਗਾ ਜੀ, ਸਾਡੀ ਕੰਪਨੀ ਹੈਗੀ Rajson Agro Engineer, Sprayman brand ਹੈ। 1999 ਤੋਂ ਅੱਜ 34-35 ਸਾਲ ਹੋ ਗਏ ਸਾਨੂੰ ਵੀ ਖੇਤੀਬਾੜੀ ਦੇ ਸੰਦ ਬਣਾਉਂਦੇ ਆ। ਤੇ ਸਾਡੇ ਅਸੀਂ ਕੰਪਨੀ ਨਾਲ ਜਿਹੜਾ ਹੈਗਾ ਸਵਰਾਜ ਨਾਲ ਅਸੀਂ ਜਿਹੜਾ ਐਗਰੀਮੈਂਟ ਕਰਕੇ ਪੂਰੇ Punjab ਦੀ ਡਿਸਟ੍ਰੀਬਿਊਟਰਸ਼ਿਪ ਲਿੱਤੀ ਹੈ, ਡੀਲਰਸ਼ਿਪ ਨਹੀਂ, ਡਿਸਟ੍ਰੀਬਿਊਟਰਸ਼ਿਪ ਜਿਹੜੀ ਹੈਗੀ ਆਪਾਂ ਕੰਪਨੀ ਦੀ ਲਿੱਤੀ ਹੈ, ਜਿਹਦੇ ਕਰਕੇ ਸਪੇਅਰ, ਸਰਵਿਸ, ਹਰ ਤਰੀਕੇ ਦੀ ਵੈਰਾਈਟੀ, ਹਰ ਤਰੀਕੇ ਦਾ ਸਮਾਨ, ਸੁਣਵਾਈ, ਸਾਰਾ ਕੁਝ ਆਪਣੇ ਕੋਲੇ ਹੈਗਾ ਇਹਦਾ।
ਜੀ। ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ ਜੇ ਤੁਹਾਨੂੰ ਆਨੰਦ ਆਇਆ। ਇੱਕ ਛੋਟੇ ਕਿਸਾਨਾਂ ਵਾਲਾ ਸੰਦ ਆ, ਸਾਰੇ ਛੋਟੇ ਕਿਸਾਨਾਂ ਤੱਕ ਇਹ ਪਹੁੰਚਣੀ ਚਾਹੀਦੀ ਹੈ ਵੀਡੀਓ। ਵੀਡੀਓ ਨੂੰ ਸ਼ੇਅਰ ਕਰ ਦਿਓ।